ਵੀਰੋ, ਜਿਹੜੀ ਤੁਹਾਨੂੰ ਅੱਜ ਮੈਂ ਵੀਡੀਓ ਸੁਣਾਉਣ ਜਾ ਰਿਹਾ ਗਾ ਤੇ ਤੁਹਾਨੂੰ ਮੈਂ ਵੀਡੀਓ ਸੁਣਾਉਂਗਾ ਵੱਖ-ਵੱਖ ਅੰਮ੍ਰਿਤਪਾਲ ਸਿੰਘ ਦੇ ਸੰਬੰਧ ਦੇ ਵਿੱਚ ਲੋਕ ਕੀ ਰਾਏ ਰੱਖਦੇ ਆ, ਕੌਣ ਕੁਝ ਕਹਿੰਦਾ ਤੇ ਕੌਣ ਕੁਝ ਕਹਿੰਦਾ ਤੇ ਕੌਣ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਬੜੇ ਬੜੇ ਨੇਤਾ ਨੇ ਜਿਹੜੇ ਆ ਖਲੋਤੇ ਨੇ। ਦੂਸਰੇ ਪਾਸੇ ਸ੍ਰੀ ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਨਵੇਂ ਬਣਾਏ ਹੋਏ ਕੁਲਦੀਪ ਸਿੰਘ ਗੱਜ, ਉਹ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਆਏ ਆ, ਅਜਮੇਰ ਸਿੰਘ ਵੀ ਹੱਕ ਦੇ ਵਿੱਚ ਆਏ ਆ। ਤੇ ਦੂਸਰੇ ਪਾਸੇ ਗੱਲ ਕਰਾਂਗੇ ਆਪਾਂ ਹਰਨਾਮ ਸਿੰਘ ਧੁੰਮਾ ਦੀ, ਤੇ ਉਹ ਕਿਵੇਂ ਇੱਕ ਅਖੌਤੀ ਸਾਧ ਦੇ ਪੈਰੀ ਹੱਥ ਲਾਉਂਦੇ ਦਿਖਾਉਣੇ ਆ ਤੁਹਾਨੂੰ, ਉਹ ਸਾਧ ਦੀਆਂ ਕਰਤੂਤਾਂ ਵੀ ਦੱਸਾਂਗੇ। ਤੇ ਇੱਕ ਧੁੰਮੇ ਦੀ ਹੋਰ ਵੀਡੀਓ ਵਾਇਰਲ ਹੋਈ ਆ ਤੋਂ ਬੜੀ ਚਿੰਤਾਜਨਕ ਆ, ਸ਼ਰਮਨਾਕ ਵੀਡੀਓ ਆ, ਉਹ ਤੇ ਵੀ ਆਪਾਂ ਗੱਲਬਾਤ ਕਰਾਂਗੇ। ਇਸ ਵੀਡੀਓ ਵੱਲ ਜਿਹੜਾ ਜਲਦੀ ਧਿਆਨ ਦੇਣਾ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਜਾ ਦੱਸਿਆਗਾ ਕਿ ਆਪਾਂ ਉਸ ਦੀ ਕਦਰ ਕਰਦੇ ਹਾਂ ਜੋ ਸਿੱਖ ਕੌਮ ਦੇ ਸਿਧਾਂਤਾਂ ਉੱਤੇ ਚੱਲਦਾ ਜਾਂ ਸਿਧਾਂਤਾਂ ਤੇ ਖਰਾ ਉਤਰਦਾ ਜਾਂ ਸਿੱਖ ਕੌਮ ਦੀ ਗੱਲ ਕਰਦਾ ਜਾਂ ਪੰਜਾਬ ਤੇ ਪੰਜਾਬੀਅਤ ਦੀ ਗੱਲ ਕਰਦਾ, ਉਹ ਨੇ ਭਾਈ ਅੰਮ੍ਰਿਤਪਾਲ ਸਿੰਘ। ਜਦੋਂ ਅੰਮ੍ਰਿਤਪਾਲ ਸਿੰਘ ਦਾ ਨਾਮ ਲੈਂਦੇ ਆ, ਕਈਆਂ ਦੀਆਂ ਚੰਘਿਆੜਾਂ ਨਿਕਲਦੀਆਂ ਨੇ, ਕਈਆਂ ਦੇ ਵੱਸ ਨਹੀਂ ਚੱਲਦਾ ਕਿ ਉਹ ਕੰਧਾਂ ਵਿੱਚ ਟੱਕਰਾਂ ਕਿਹੜਾ ਨਾ ਮਾਰਨ। ਹਾਂ, ਊਲ ਜਲੂਲ ਜ਼ਰੂਰ ਬੋਲਦੇ ਆ, ਵੀਡੀਓ ਸੁਣ ਕੇ ਘਬਰਾਹਟ ਜ਼ਰੂਰ ਹੁੰਦੀ ਆ ਉਹਨਾਂ ਨੂੰ। ਇੱਕ ਉਹਨਾਂ ਨੂੰ ਲੋਕਾਂ ਨੂੰ ਜਾਣੀ ਕਿ ਕਹਿ ਦਈਏ ਕਿ ਥਾਂ ਨਹੀਂ ਥਿਆਉਂਦਾ। ਪਤਾ ਨਹੀਂ ਭਾਈ ਅੰਮ੍ਰਿਤਪਾਲ ਸਿੰਘ ਤੋਂ ਕਿਉਂ ਡਰ ਲੱਗਦਾ ਇਹਨਾਂ ਨੂੰ। ਤੇ ਵੀਡੀਓ ਤੁਹਾਨੂੰ ਸੁਣਾਉਣੇ ਆ ਪਹਿਲਾਂ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਆ। ਅੱਜ ਕੋਰਟ ਦਾ ਵੱਡਾ ਫੈਸਲਾ ਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਰਿਹਾਈ ਆ ਉਹ ਜਲਦੀ ਹੋਵੇਗੀ, ਪੱਕੀ ਮੋਹਰ ਲੱਗ ਚੁੱਕੀ ਆ। ਬੇਸ਼ੱਕ ਅੱਜ ਕੁਝ ਮੀਡੀਆ ਇਸ ਗੱਲ ਨੂੰ ਲੁਕੋ ਕੇ ਰੱਖ ਰਿਹਾ ਗਾ, ਪਰ ਤੁਹਾਡੇ ਸਾਹਮਣੇ ਆਉਣ ਵਾਲੇ ਦਿਨਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਸੈਸ਼ਨ ਦੇ ਵਿੱਚ ਹਾਜ਼ਰੀ ਵੀ ਜ਼ਰੂਰ ਲਗਾਏਗਾ। ਤੇ ਕੁਝ ਮੀਡੀਆ ਕੁਝ ਕਹਿ ਜਿਹੜਾ ਕਹਿ ਰਿਹਾ ਗਾ, ਉਹਨਾਂ ਉੱਤੇ ਯਕੀਨ ਨਾ ਕਰੋ, ਕਿਉਂਕਿ ਉਹ ਸਰਕਾਰਾਂ ਦਾ ਖਰੀਦਿਆ ਹੋਇਆਗਾ। ਜਿਹੜੀ ਸੱਚੀ ਗੱਲ ਆ ਉਹ ਤੁਹਾਡੇ ਤੱਕ ਨਹੀਂ ਲੈ ਕੇ ਆਏਗਾ। ਹਾਂ, ਨੈਗੇਟਿਵ ਗੱਲ ਆ ਜਿਹੜੀ ਉਹ ਪ੍ਰਚਾਰੂਗਾ ਜ਼ਰੂਰ ਆ। ਇਸ ਨੂੰ ਲੈ ਕੇ ਵੀ ਤੁਹਾਨੂੰ ਵੱਡੇ ਖੁਲਾਸੇ ਕਰਾਂਗੇ। ਤੁਹਾਨੂੰ ਪਹਿਲਾਂ ਮੈਂ ਇੱਕ ਦੋ ਵੀਡੀਓ ਸੁਣਾ ਦੇਵਾਂ ਤੇ ਫਿਰ ਆਪਾਂ ਅੱਗੇ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਮਲੇ ਦੇ ਵਿੱਚ ਵੱਡੀ ਅਪਡੇਟ ਆ ਉਹਦੇ ਸੰਬੰਧ 'ਚ ਜਿਹੜੀ ਗੱਲ ਕਰਾਂਗੇ। ਪਹਿਲਾਂ ਤੁਹਾਨੂੰ ਜਥੇਦਾਰ ਦਾ ਜਿਹੜਾ ਬਿਆਨ ਆ ਸਾਹਮਣੇ ਆਇਆ ਹੈਗਾ, ਪਹਿਲਾਂ ਤੁਹਾਨੂੰ ਉਹ ਹੀ ਸੁਣਾ ਦਈਏ।
ਕਿ ਜਥੇਦਾਰ ਸਾਹਿਬ ਕੀ ਕਹਿੰਦੇ ਨੇ।
ਐਨ ਐਸ ਏ ਲਾ ਕੇ ਭਾਈ ਅੰਮ੍ਰਿਤਪਾਲ ਸਿੰਘ ਹੋਣੀ, ਉਹਨਾਂ ਦੇ ਸਾਥੀਆਂ ਨੂੰ ਕਿੱਥੋਂ ਤੱਕ ਅਗਲਿਆਂ ਨੇ ਭੇਜਤਾ। ਜੇ ਕੌਮ ਇਕਮੁੱਠ ਹੋਵੇ ਤੇ ਇਹ ਜੋ ਕੁਝ ਵੀ ਸਾਡੇ ਨਾਲ ਵਾਪਰ ਰਿਹਾ ਨਾ ਵਾਪਰੇ। ਬਾਕੀ ਸਰਕਾਰ ਨੂੰ ਵੀ ਇਹ ਚੇਤੇ ਰੱਖਣਾ ਚਾਹੀਦਾ ਵਾ, ਗੁਰੂ ਪਾਤਸ਼ਾਹ ਨੇ ਨਾ ਬਾਣੀ ਚ ਆਖਿਆ ਵਾ ਭਈ ਕੋਊ ਹਰ ਸਮਾਨ ਨੀ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਤਵਾਜਾ। ਰਾਜ ਰੱਬ ਦਾ ਹੀ ਸਦਾ ਰਹਿਣਾ, ਬੰਦਿਆਂ ਦੇ ਰਾਜ ਅੱਜ ਹੈਗੇ, ਕੱਲ ਨਹੀਂ ਹੋਣੇ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਾਤਸ਼ਾਹ ਨੇ ਅੰਮ੍ਰਿਤ
ਇਹ ਸਨ ਕੁਲਦੀਪ ਸਿੰਘ ਗੜਗੱਜ ਜੋ। ਦੂਸਰੀ ਵੀਡੀਓ ਵੀ ਸੁਣ ਲਓ ਸਰਦਾਰ ਅਜਮੇਰ ਸਿੰਘ ਦੀ।
ਜਿਸ ਕਿਸਮ ਦਾ ਅਟੈਕ ਸਟੇਟ ਨੇ ਅੰਮ੍ਰਿਤਪਾਲ ਸਿੰਘ ਤੇ ਕੀਤਾ ਜਾਂ ਉਹਦੇ ਸਾਥੀਆਂ ਤੇ, ਅੱਜ ਦੀ ਡੇਟ ਦੇ ਵਿੱਚ ਉਹ ਸਭ ਤੋਂ ਖਤਰਨਾਕ ਉਹਨੂੰ ਸਟੇਟ ਗਿਣ ਰਹੀ ਹੈ। ਇਸੇ ਕਰਕੇ ਉਹ ਨਹੀਂ ਚਾਹੁਣਗੇ ਵੀ ਉਹ ਬਾਹਰ ਆਵੇ। ਬਾਹਰ ਆਉਣ ਤੋਂ ਭੈ ਆਉਂਦਾ ਉਹਨਾਂ ਨੂੰ, ਕਿਉਂਕਿ ਕਾਰਨ ਇਹ ਹੈ ਕਿ ਉਸ ਦੇ ਵਿੱਚ ਇੱਕ ਇਹੋ ਜਿਹਾ ਪੋਟੈਂਸ਼ੀਅਲ ਹੈ, ਕੌਮ ਦੇ ਵਿੱਚ ਰੋਹ ਹੈ, ਸਿੱਖ ਪੰਥ ਦੇ ਅੰਦਰ ਆਜ਼ਾਦੀ ਦੀ ਤੜਪ ਵੀ ਹੈ। ਉਹਨਾਂ ਨੂੰ ਚਿਹਰਾ ਤੇ ਆਵਾਜ਼ ਚਾਹੀਦੀ ਹੈ ਤੇ ਉਹਨਾਂ ਨੂੰ ਲੱਗਿਆ ਕਿ ਜਿਹੜਾ ਅੰਮ੍ਰਿਤਪਾਲ ਸਿੰਘ ਹੈ, ਉਸ ਚਿਹਰੇ ਚੋਂ ਤੇ ਉਸ ਆਵਾਜ਼ ਚੋਂ ਆਪਦਾ ਕੋਈ ਭਵਿੱਖ ਨਜ਼ਰ ਆਇਆ। ਇਹਦੇ ਹੁਣ ਬਾਕੀ ਪੱਖਾਂ ਬਾਰੇ ਕਿਸੇ ਦੇ ਅੱਡ ਅੱਡ ਵਿਚਾਰ ਹੋ ਸਕਦੇ ਨੇ, ਇਹ ਤਾਂ ਇੱਕ ਤੱਥ ਹੈ ਨਾ। ਨਹੀਂ, ਭਾਰਤੀ ਹਕੂਮਤ ਨੂੰ ਇੰਨਾ ਭੈ ਉਹ ਤੋਂ ਕਿਉਂ ਆ ਰਿਹਾ? ਹੋਰ ਕਿੰਨੇ ਬੰਦੇ ਸਾਡੇ ਵਰਗੇ ਬੋਲ ਵੀ ਰਹੇ ਨੇ, ਵਿਚਰ ਵੀ ਰਹੇ ਨੇ। ਸੋ ਉਹ ਐਵੇਂ ਨਹੀਂ ਮਤਲਬ।
ਸੁਣ ਲਈ ਜੀ ਇਹ ਵੀਡੀਓ, ਕਿਉਂਕਿ ਇੱਥੋਂ ਪਤਾ ਲੱਗਦਾ ਬੜੀ ਡੂੰਘੀ ਗੱਲ ਕਹੀ ਆ ਕਿ ਹੋਰ ਬੜੇ ਲੋਕ ਵਿਚਰਦੇ ਆ, ਬੜੇ ਲੋਕ ਖਾਲਿਸਤਾਨ ਦੇ ਨਾਂ ਤੇ ਨਾਅਰੇ ਲਾ ਕੇ ਵੋਟਾਂ ਵੀ ਲੈਂਦੇ ਆ, ਤੇ ਉਹਨਾਂ ਨੂੰ ਸਰਕਾਰ ਕਿਉਂ ਨਹੀਂ ਫੜਦੀ? ਉਹਨਾਂ ਤੇ ਯੂਏਪੀਏ ਕਾਹਤੋਂ ਨਹੀਂ ਲੱਗਦਾ? ਉਹਨਾਂ ਨੂੰ ਅੱਤਵਾਦੀ ਘੋਸ਼ਿਤ ਕਿਉਂ ਨਹੀਂ ਕੀਤਾ ਗਿਆ? ਪਤਾ ਗਾ, ਕਹਿੰਦੇ ਹੁੰਦੇ ਆ ਦੁਸ਼ਮਣ ਸਰਕਾਰਾਂ ਦੇ ਲਈ, ਸਰਕਾਰਾਂ ਦੇਖ ਲੈਂਦੀਆਂ ਨੇ ਕਿ ਭਾਈ ਆਹ ਬੰਦੇ ਵਿੱਚ ਅਣਖ ਤੇ ਰੜਕਾ ਤੇ ਸਾਥੋਂ ਜਿਹੜਾ ਉਹ ਸਹਾਰਿਆ ਨਹੀਂ ਜਾਂਦਾ ਸਾਡੇ ਲੋਕਾਂ ਤੋਂ। ਸਾਡੇ ਲੋਕ ਵਿਰੋਧ ਦੇ ਵਿੱਚ ਲੱਗੇ ਰਹਿੰਦੇ ਆ। ਉਹ ਕਹਿੰਦੇ ਕਿ ਸਾਡੀ ਜਿਹੜੀ ਜ਼ਿੰਦਗੀ ਆ ਉਹ ਸਾਰੀ ਅਸੀਂ ਖਾਲਿਸਤਾਨ ਦੇ ਨਾਂ ਤੇ ਲੜ ਕੇ ਜਿਹੜੀ ਲਾ ਦਿੱਤੀ ਆ, ਤੇ ਪਰ ਉਹਨਾਂ ਦੇ ਜਿਹੜਾ ਪੱਲੇ ਜਿਹੜਾ ਕੁਝ ਨਹੀਂ ਪਿਆ। ਦੁਸ਼ਮਣ ਨੇ ਜਿਹੜਾ ਸਮਝਿਆ ਸੰਤ ਭਿੰਡਰਾਂ ਵਾਲਿਆਂ ਨੂੰ, ਦੁਸ਼ਮਣ ਸਮਝ ਗਿਆ ਸੀ ਦੀਪ ਸਿੱਧੂ ਨੂੰ, ਦੁਸ਼ਮਣ ਸਮਝ ਗਿਆ ਭਾਈ ਅੰਮ੍ਰਿਤਪਾਲ ਸਿੰਘ ਨੂੰ, ਪਰ ਆਪਣਿਆਂ ਵਾਲਿਆਂ ਨੇ ਅਜੇ ਵੀ ਨਹੀਂ ਸਮਝਿਆ। ਇਸ ਕਰਕੇ ਸਾਡੇ ਨੌਜਵਾਨਾਂ ਦੀਆਂ, ਸਾਡੇ ਯੋਧਿਆਂ ਦੀਆਂ ਸ਼ਹਾਦਤਾਂ ਹੁੰਦੀਆਂ ਨੇ।
ਸਾਡੀ ਕੌਮ ਦੇ ਗੱਦਾਰ ਹੀ ਸਾਨੂੰ ਮਾਰਦੇ ਆ, ਤੇ ਨਾ ਸਾਨੂੰ ਕਿਸੇ ਤੋਂ ਕੀ ਡਰ ਆ, ਕੀ ਭੈ ਆ, ਕੀ ਜ਼ਰੂਰਤ ਸੀ ਸਰਕਾਰਾਂ ਦੀ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਅੰਦਰ ਡੱਕ ਲੈਂਦੀਆਂ। ਇਹ ਤਾਂ ਆਪਣਿਆਂ ਨੇ ਲਾ ਲਾ ਕੇ ਅੱਗਾਂ, ਆਪਣਿਆਂ ਨੇ ਕਹਿ ਕਹਿ ਕੇ, ਆਪਣਿਆਂ ਨੇ ਕਰ ਕਰਕੇ ਮੀਟਿੰਗਾਂ ਜਿਸ ਤਰ੍ਹਾਂ ਇੰਦਰਾ ਗਾਂਧੀ ਦੇ ਨਾਲ ਕੀਤੀਆਂ ਸੀ, ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਉੱਤੇ ਐਨ ਐਸ ਏ ਲਗਾ ਦਿੱਤਾ। ਦੁਬਾਰੇ ਫਿਰ ਉਹਨਾਂ ਲੋਕਾਂ ਨੇ ਐਨ ਐਸ ਏ ਲਗਾਇਆ। ਮੈਂ ਕਹਿੰਦਾ ਕਿ ਸਰਕਾਰ ਦਾ ਐਡਾ ਵੱਡਾ ਰੋਲ ਨਹੀਂ ਜਿੱਡਾ ਸਾਡਾ ਆਪਦਿਆਂ ਦਾ ਰੋਲ ਆ। ਅਸੀਂ ਸਰਕਾਰ ਨੂੰ ਫੇਰ ਕਹੀਏ, ਜੇਕਰ ਸਾਡੇ ਲੋਕ ਚੱਜ ਦੇ ਹੋਣ, ਸਾਡੇ ਲੋਕ ਤਾਂ ਉਹਦੀਆਂ ਜੜ੍ਹਾਂ ਵੱਢਣ ਨੂੰ ਬੈਠੇ ਆ ਕਿ ਕਿਹੜੇ ਵੇਲੇ ਉਹਨੂੰ ਫਾਂਸੀ ਚੜ੍ਹਾ ਦਈਏ। ਇਹ ਲੋਕਾਂ ਦੀ ਔਕਾਤ ਆ। ਅੱਜ ਲੋਕਾਂ ਦਾ ਜਿਹੜਾ ਰੋਟੀਆਂ ਸੀ ਜਿਹੜੀਆਂ ਉਹ ਸੇਕਦੇ ਸੀ ਜਿਹੜੀਆਂ ਖਾਲਿਸਤਾਨ ਦੇ ਨਾਮ ਤੇ, ਉਹ ਕਈਆਂ ਦੀਆਂ ਬੰਦ ਹੋ ਰਹੀਆਂ ਨੇ। ਜੋ ਨਸ਼ਿਆਂ ਦੇ ਵਿੱਚ ਹੜ੍ਹ ਚੱਲ ਰਿਹਾ ਪੰਜਾਬ ਦੇ ਵਿੱਚ, ਤੇ ਉਹਨੂੰ ਰੋਕਣ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਕਾਮਯਾਬ ਹੋਏ। ਸਰਕਾਰਾਂ ਕਹਿੰਦੀਆਂ ਤੁਹਾਡਾ ਕੰਮ ਨਹੀਂ, ਸਾਡਾ ਕੰਮ ਆ ਨਸ਼ੇ ਰੋਕਣਾ, ਘਰ ਢਾਉਣੇ ਲੋਕਾਂ ਦੇ ਸਾਡਾ ਕੰਮ ਆ। ਤੂੰ ਤਾਂ ਗੁਰਦੁਆਰਾ ਸਾਹਿਬ ਚੋਂ ਕੁਰਸੀਆਂ ਚੁਕਾਈਆਂ ਸੀ, ਕਹਿੰਦੇ ਅਸੀਂ ਘਰ ਢਾਉਣੇ ਆ। ਅੱਜ ਕਿਉਂ ਨਹੀਂ ਕੋਈ ਬੋਲ ਰਿਹਾ? ਨਸ਼ਾ ਤਸਕਰ ਇੱਕ ਹੋ ਸਕਦਾ ਗਾ ਭਾਈ, ਉਹਦੇ ਨਿੱਕੇ ਨਿੱਕੇ ਬੱਚੇ ਆ ਜਾਂ ਉਹਦੀ ਘਰ ਵਾਲੀ ਆ, ਉਹਦਾ ਬੁੱਢਾ ਮਾਂ ਬਾਪ ਆ, ਤੇ ਉਹਨਾਂ ਦੇ ਘਰਾਂ ਉੱਤੇ ਜਿਹੜੇ ਬੁਲਡੋਜ਼ਰ ਚਲਾਏ ਜਾ ਰਹੇ ਨੇ, ਇਹ ਸਰਾਸਰ ਗਲਤ ਆ। ਇਹ ਮੇਰੀ ਦੇਖੋ ਆਪਣੀ ਓਪੀਨੀਅਨ ਆ, ਮੇਰੀ ਇੱਕ ਰਾਏ ਆ, ਨਾ ਕਿ ਕਿਸੇ ਦੀ। ਕਿਉਂਕਿ ਉਸ ਨੂੰ ਚਾਹੇ ਫਾਹੇ ਟੰਗ ਦਿਓ, ਜਿਹੜਾ ਨਸ਼ੇ ਦਾ ਸੌਦਾਗਰ ਆ, ਉਹਨੂੰ ਸਖਤ ਸਖਤ ਸਜ਼ਾ ਦੇ ਦਿਓ, ਪਰ ਇਹ ਘਰ ਘਰ ਢਾਉਣਾ ਜਿਹੜਾ ਬਹੁਤ ਹੀ ਨਿੰਦਣਯੋਗ ਆ। ਬੇਸ਼ੱਕ ਉਹਨੇ ਜਿਵੇਂ ਮਰਜ਼ੀ ਬਣਾਇਆ, ਪਰ ਉਹਨੂੰ ਕਾਨੂੰਨ ਦੇ ਤਹਿਤ ਜਿੰਨੇ ਵੀ ਕਰੜੀ ਤੋਂ ਕਰੜੀ ਸਜ਼ਾ ਹੈਗੀ ਉਹ ਸੁਣਾਈ ਜਾਵੇ, ਪਰ ਉਹਦੇ ਬੱਚਿਆਂ ਦਾ, ਉਹਦੇ ਬੁੱਢੇ ਮਾਪਿਆਂ ਦਾ ਕੋਈ ਕਸੂਰ ਨਹੀਂ ਇਹਦੇ ਵਿੱਚ। ਉਹ ਕਿੱਥੇ ਜਾਣਗੇ? ਕਹਿੰਦੇ ਹੁੰਦੇ ਆ ਕਿ ਖੁਰਲੀ ਨਹੀਂ ਬਣਦੀ ਅਗਲੇ ਤੋਂ, ਘਰ ਦੀ ਇੱਕ ਨਿੱਕੀ ਜਿਹੀ ਕੰਧ ਨਹੀਂ ਨਿਕਲਦੀ, ਤੇ ਘਰ ਕਿੱਥੋਂ ਉਹ ਕਰ ਲੈਣਗੇ? ਦੂਸਰੀ ਗੱਲ ਆ, ਹੁਣ ਭਾਈ ਅੰਮ੍ਰਿਤਪਾਲ ਸਿੰਘ ਤੇ ਲੋਕਾਂ ਦਾ ਜਿਹੜਾ ਪੂਰਾ ਜ਼ੋਰ ਲੱਗਿਆ, ਬਦਨਾਮ ਕਰਨ ਤੋਂ ਪਹਿਲੇ ਤਾਂ ਜਿਹੜਾ ਜ਼ੋਰ ਲੱਗਿਆ ਸੀ ਹੈਗੀ ਹੈਗਾ ਸੀ, ਪਰ ਦੁਬਾਰੇ ਫੇਰ ਲੋਕਾਂ ਦਾ ਜ਼ੋਰ ਲੱਗ ਗਿਆ ਕਿ ਕਿਸ ਤਰ੍ਹਾਂ ਜਿਹੜਾ ਇਹਨੂੰ ਨੱਪਿਆ ਜਾਵੇ।
ਸੋ ਇਹ ਇਸ ਗੱਲ ਤੋਂ ਪਤਾ ਲੱਗ
ਤੇ ਦੂਸਰੀ ਗੱਲ, ਹੁਣ ਹਰਨਾਮ ਸਿੰਘ ਧੁੰਮਾ ਜੋ ਜਮਦੀ ਦਮਦਮੀ ਟਕਸਾਲ ਦਾ ਮੁਖੀ ਅਖਵਾਉਂਦਾ, ਜਿਹੜਾ ਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਗੱਦੀ ਤੇ ਬੈਠਾ ਗਾ, ਤੇ ਉਹਦੇ ਜਿਹੜੇ ਹਾਲ ਚਾਲ ਤੁਸੀਂ ਵੇਖ ਰਹੇ ਹੋ, ਕਿਵੇਂ ਕੁੰਭ ਦੇ ਮੇਲੇ ਦੇ ਵਿੱਚ ਜਾ ਕੇ ਡੁੱਬੀਆਂ ਲਾਈਆਂ, ਕੀ ਕੁਛ ਉਹਦੀ ਆ, ਕਿਹਦੀਆਂ ਕਿਹਦੇ ਨਾਲ ਯਾਰੀਆਂ ਨੇ। ਤੇ ਪਹਿਲਾਂ ਤੁਹਾਨੂੰ ਇੱਕ ਉਹਦੀ ਵੀਡੀਓ ਸੁਣਾਉਂਦੇ ਆ, ਆਵਾਜ਼ ਬੰਦ ਕਰਦੇ ਆ, ਤੇ ਆ ਤੁਸੀਂ ਸਾਧ ਵੇਖ ਲਿਓ ਕਿ ਕਿਹੜਾ ਹੈਗਾ, ਧਿਆਨ ਦੇ ਨਾਲ ਦੇਖ ਲਿਓ ਕਿ ਕਿਹੜੇ ਸਾਧ ਦੇ ਪੈਰੀਂ ਪੈ ਰਿਹਾ ਹੈਗਾ।
ਦੁਬਾਰੇ ਦੇਖ ਲਿਓ। ਆਹ ਵੇਖ ਲਿਓ, ਇਹਦਾ ਢਿੱਡਲ ਦੋਨੇ ਇੱਕੋ ਜਿਹੇ ਹੋ ਗਏ ਆ, ਧਿਆਨ ਨਾਲ ਦੇਖ ਲਿਓ। ਇਹ ਉਹ ਸਾਧ ਆ ਭੁੱਚੋ ਵਾਲਾ ਜਿਹੜਾ ਗੀਤ ਗਾਇਆ ਕਰਦਾਗਾ। ਕਈ ਮਾਵਾਂ ਸਾਡੀਆਂ ਭੈਣਾਂ ਨੂੰ ਝੂਟੇ ਦੇ ਰਹੀਆਂ ਨੇ, ਝੂਟੇ ਮਾਟੇ ਖੇਡਦਾਗਾ ਤੇ ਗੀਤ ਗਾਉਂਦਾਗਾ, ਲੱਕ ਹਿੱਲੇ ਮਜਾਜਨ ਜਾਂਦੀ ਦਾ। ਤੇ ਜਿਹਨੂੰ ਰਾਤ ਨੂੰ ਸੁਪਨੇ ਆਉਂਦੇ ਨੇ, ਸੁਪਨਿਆਂ ਦੇ ਵਿੱਚ ਸਾਹਮਣੇ ਸਾਡੀਆਂ ਮਾਵਾਂ ਧੀਆਂ ਬੈਠੀਆਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਕੀ ਸ਼ਬਦ ਬੋਲਦੇ ਆ ਉਹ ਮੇਰੀ ਜੀਭ ਇੱਥੇ ਬੋਲ ਕੇ ਨਹੀਂ ਦੱਸ ਸਕਦੀ। ਤੁਸੀਂ ਸੁਣਿਆ ਸਾਰੇ ਸ਼ਬਦ, ਉਹਨੂੰ ਸੁਪਨਾ ਆਇਆ ਤੇ ਸਾਡੀਆਂ ਜਿਹੜੀਆਂ ਮਾਵਾਂ ਧੀਆਂ ਬੈਠੀਆਂ ਮੂਹਰੇ ਹੱਸ ਰਹੀਆਂ ਨੇ, ਸ਼ਰਮ ਉਹਨਾਂ ਕੋਲੇ ਵੀ ਨਹੀਂ। ਉਹ ਇਹੋ ਜਿਹੇ ਪਖੰਡੀ ਸਾਧਾਂ ਦੇ ਡੇਰੇ ਜਾਂਦੀ ਆ ਤੇ ਹਰਨਾਮ ਸਿੰਘ ਧੁੰਮਾ ਉਹਦੇ ਮਸੰਦ ਦੇ ਪੈਰੀਂ ਹੱਥ ਲਾ ਰਿਹਾ, ਜਿਹਦਾ ਕਿ ਗਿਰਿਆ ਹੋਇਆ ਘਟੀਆ ਕਰੈਕਟਰ ਆ, ਜਿਹੜਾ ਬੰਦਾ ਅਜਿਹੀਆਂ ਗੱਲਾਂ ਕਰਦਾ ਜਿਹਦਾ ਸ਼ਰਮ ਨਾਲ ਸਿਰ ਝੁਕ ਜਾਂਦਾ, ਹਰਨਾਮ ਸਿੰਘ ਧੁੰਮਾ ਉਹਦੇ ਪੈਰੀਂ ਹੱਥ ਲਾਉਂਦਾ ਜਾ ਕੇ। ਇਹ ਦਮਦਮੀ ਟਕਸਾਲ ਦਾ ਕਦੇ ਇਹ ਰੂਲ ਰਿਹਾ? ਲਾਜ ਰੱਖ, ਲਾਜ ਲਾ ਦਿੱਤੀ ਆ ਧੁੰਮਿਆ ਤੂੰ ਦਮਦਮੀ ਟਕਸਾਲ ਨੂੰ। ਅੱਜ ਹਾਲਾਤ ਪੰਜਾਬ ਦੇ ਇਹ ਨਹੀਂ ਹੋਣੇ ਸੀ ਜੇ ਸਾਡੀ ਸ਼੍ਰੋਮਣੀ ਕਮੇਟੀ ਚੰਗੀ ਹੁੰਦੀ, ਸਾਡੇ ਜਥੇਦਾਰ ਚੰਗੇ ਹੁੰਦੇ ਤੇ ਸਾਡੀਆਂ ਜਿਹੜਾ ਦਮਦਮੀ ਟਕਸਾਲ ਦਾ ਮੁਖੀ ਚੰਗਾ ਹੁੰਦਾ, ਸਾਡੇ ਇਹ ਅੱਜ ਸਿੱਖਾਂ ਦੇ ਹਾਲਾਤ ਨਹੀਂ ਹੋਣੇ ਸੀ। ਸਾਡੇ ਇੱਥੇ ਜਥੇਦਾਰ ਰਹੇ ਆ, ਤੁਹਾਨੂੰ ਅੱਜ ਜਲੀਲ ਕਰਕੇ ਕੱਢਿਆ ਗਿਆ ਕਿ ਨਹੀਂ ਕੱਢਿਆ ਗਿਆ? ਜੇ ਤੁਸੀਂ ਪੰਜ ਦਿਨ ਵੀ ਰਹਿ ਜਾਂਦੇ, ਜੇ ਤੁਸੀਂ ਸੱਚ ਦੀ ਗੱਲ ਕਰ ਦਿੰਦੇ, ਜੇ ਉਸ ਦਿਨ ਤੁਸੀਂ ਬਾਦਲ ਨੂੰ ਫੜ ਕੇ ਉਹਦੇ ਕੋਰੜੇ ਲਾਉਂਦੇ, ਫੜ ਕੇ ਉਹਨੂੰ ਘੜੀਸ ਕੇ ਉੱਥੇ ਲੈ ਕੇ ਜਾਂਦੇ, ਥੰਮਲੇ ਨਾਲ ਬੰਨ੍ਹਦੇ, ਤਾਂ ਤੁਹਾਡਾ ਰਹਿੰਦੀ ਦੁਨੀਆ ਦੇ ਵਿੱਚ ਨਾਂ ਰਹਿਣਾ ਸੀ। ਜਿਸ ਤਰ੍ਹਾਂ ਅਕਾਲੀ ਬਾਬਾ ਫੂਲਾ ਸਿੰਘ ਅਕਾਲੀ ਜਥੇਦਾਰ ਹੋਇਆ ਨਿਹੰਗ ਸਿੰਘਾਂ ਦੇ ਵਿੱਚੋਂ, ਉਹ ਅੱਜ ਉਹਦਾ ਨਾਂ ਆ। ਕਿਉਂ ਲੋਕ ਬਾਤਾਂ ਪਾਉਂਦੇ ਆ? ਕਿਉਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਲੋਕ ਗੱਲਾਂ ਕਰਦੇ ਆ? ਕਿਉਂਕਿ ਉਹਨਾਂ ਦੇ ਵਿੱਚ ਜੁਰਤ ਸੀ।
ਹਿੰਮਤ ਸੀ, ਉਹਨਾਂ ਦੇ ਵਿੱਚ ਅਣਖ ਸੀ। ਪਰ ਸਾਡੇ ਜਥੇਦਾਰੋ, ਤੁਹਾਨੂੰ ਅੱਜ ਜਲੀਲ ਕਰਕੇ ਕੱਢਿਆ ਗਿਆ ਕਿ ਨਹੀਂ ਕੱਢਿਆ ਗਿਆ ਇੱਕ ਪਾਰਟੀ ਦੇ ਵਰਕਰ ਵੱਲੋਂ, ਵਿਰਸਾ ਸਿੰਘ ਵਲਟੋਹਾ ਵੱਲੋਂ? ਘੱਟੋ ਘੱਟ ਤੁਸੀਂ ਇਹ ਫੈਸਲੇ ਤਾਂ ਲੈ ਲੈਂਦੇ, ਘੱਟੋ ਘੱਟ ਤੁਸੀਂ ਨਹੀਂ ਬੰਨਣ ਜੋਗੇ ਸੀ, ਘੱਟੋ ਘੱਟ ਤੁਸੀਂ ਇਹ ਮਾਈਕ ਦੇ ਵਿੱਚ ਤਾਂ ਗੱਲ ਕਹਿ ਦਿੰਦੇ। ਅੱਜ ਵੀ ਤੁਹਾਨੂੰ ਬਾਹਰ ਕੱਢੇ ਹੀ ਆ, ਪਰ ਨਹੀਂ, ਤੁਸੀਂ ਵੀ ਕੁਰਸੀ ਦੇ ਥੋੜ੍ਹੇ ਭੁੱਖੇ ਸੀ। ਬਾਦਲ ਦੀ ਬੜੀ ਚਾਪਲੂਸੀ ਕੀਤੀ ਆ ਤੇ ਵੀ ਅਸੀਂ ਜਥੇਦਾਰ ਬਣੇ ਰਹੀਏ। ਪਰ ਮੈਂ ਤੁਹਾਨੂੰ ਕਹਿਣਾ ਹੁੰਦਾ ਕਿ ਜਥੇਦਾਰੀਆਂ, ਕੁਰਸੀਆਂ, ਅਹੁਦੇ ਸਾਰਾ ਕੁਝ ਖਤਮ ਹੋ ਜਾਂਦਾ, ਬੰਦਾ ਵੀ ਖਤਮ ਹੋ ਜਾਂਦਾ। ਕਿੰਨਾ ਕੁ ਟਾਈਮ ਆ ਉਮਰ ਬੰਦੇ ਦੀ? ਪਰ ਜਿਹੜਾ ਬੰਦਾ ਚੰਗਾ ਕੰਮ ਕਰ ਗਿਆ, ਉਹ ਆਉਂਦੀਆਂ ਸਦੀਆਂ ਰਹਿੰਦੀ ਦੁਨੀਆ ਤੱਕ ਉਹਦੇ ਕੰਮਾਂ ਨੂੰ ਬੰਦਾ ਯਾਦ ਕਰਦਾ ਰਹੂ, ਲੋਕ ਯਾਦ ਕਰਦੇ ਰਹਿਣਗੇ। ਉਹਨਾਂ ਦੀਆਂ ਸਿੱਖ ਕੌਮ ਦੇ ਵਿੱਚ ਜਿਹੜਾ ਉਹਨਾਂ ਦਾ ਨਾਂ ਆ, ਉਹਨਾਂ ਦਾ ਕਿਰਦਾਰ ਆ, ਉਹ ਉੱਚਾ ਰਹੂਗਾ। ਉਹਨਾਂ ਦੀਆਂ ਬਾਤਾਂ, ਉਹਨਾਂ ਦੀਆਂ ਕਹਾਣੀਆਂ ਜੱਗ ਪਾਉਂਦਾ ਰਹੂਗਾ। ਪਰ ਤੁਹਾਤੋਂ ਉਹ ਨਹੀਂ ਹੋਇਆ। ਤੁਹਾਨੂੰ ਮੈਂ ਇੱਕ ਜੇ ਹੋਰ ਵੀਡੀਓ ਸੁਣਾਦਾ ਵਾਂ, ਪਰ ਉਹਦੇ ਵਿੱਚ ਗਾਲਾਂ ਬਹੁਤ ਨੇ। ਗਾਲਾਂ ਕੌਣ ਕੱਢ ਰਿਹਾ? ਹਰਨਾਮ ਸਿੰਘ ਧੁੰਮਾ। ਤੁਸੀਂ ਵੀਡੀਓ ਸੁਣੀ ਹੋਣੀ ਆ, ਵਾਇਰਲ ਹੋ ਰਹੀ ਆ, ਮੇਰੇ ਕੋਲੇ ਵੀਡੀਓ ਹੈਗੀ ਆ, ਵੀਡੀਓ ਇਹਦੇ ਵਿੱਚ ਹੈਗੀ ਆ। ਇੱਕ ਨੌਜਵਾਨ ਗੱਡੀ ਦੇ ਵਿੱਚ ਆਉਂਦਾ ਉਹਦੇ ਕੋਲੇ, ਉਹਨੂੰ ਕਹਿੰਦਾ ਵੀ ਹੁਣ ਤਾਂ ਦਾੜ੍ਹੀ ਰੱਖ ਲਾ, ਤੇ ਅੱਗੇ ਉਹਨੇ ਜੋ ਸ਼ਬਦ ਵਰਤੇ ਆ ਉਹ ਮੈਂ ਇੱਥੇ ਵਰਤ ਨਹੀਂ ਸਕਦਾ ਤੇ ਨਾ ਹੀ ਮੈਂ ਤੁਹਾਨੂੰ ਸੁਣਾ ਸਕਦਾ। ਇਹ ਆ ਹਰਨਾਮ ਸਿੰਘ ਧੁੰਮੇ ਦਾ ਕਿਰਦਾਰ, ਇਹ ਆ ਸਿੱਖ ਦਾ ਕਿਰਦਾਰ, ਇਹ ਸੀ ਸਿੱਖ ਦਾ ਕਿਰਦਾਰ। ਉਹ ਜਿਹੜੀ ਪਦਵੀ ਤੇ ਤੂੰ ਬੈਠਾ, ਜਿਹੜੀ ਪਦਵੀ ਤੇ ਤੈਨੂੰ ਬਿਠਾਇਆ ਲੋਕਾਂ ਨੇ, ਬਿਠਾਇਆ ਤਾਂ ਪਤਾ ਹੀ ਆ ਕਿ ਕੇ ਪੀ ਐਸ ਗਿੱਲ ਵਰਗਿਆਂ ਨੇ ਆ, ਪਰ ਉਸ ਪਦਵੀ ਨੂੰ ਤੂੰ ਲਾਜ ਲਾ ਦਿੱਤੀ। ਇੱਥੇ ਬੜੇ ਹਸਤੀਆਂ ਹੋਈਆਂ ਬੜੀਆਂ ਬੜੀਆਂ, ਜਿਨ੍ਹਾਂ ਦੇ ਅੱਜ ਕੌਮ ਦੇ ਵਿੱਚ ਨਾਮ ਆ, ਤੇ ਨਾਮ ਤੇਰਾ ਵੀ ਹੋਊਗਾ। ਉਹ ਕਿਹੜੇ ਅੱਖਰਾਂ ਦੇ ਵਿੱਚ ਹੋਊਗਾ, ਕਿਹੜੇ ਸ਼ਬਦਾਂ ਦੇ ਤਹਿਤ ਹੋਊਗਾ, ਉਹ ਵੀ ਲੋਕ ਜਾਣਨਗੇ। ਆਉਣ ਵਾਲਾ ਟਾਈਮ ਜਲਦੀ ਨੇੜੇ ਆ। ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਆਪਾਂ ਗੱਲਾਂ ਕਰਦੇ ਹਾਂ, ਬਾਤਾਂ ਕਰਦੇ ਹਾਂ, ਕਿਉਂ ਕਰਦੇ ਹਾਂ? ਕਿਉਂਕਿ ਉਹਦੇ ਨੌਜਵਾਨ ਵਿੱਚ ਅਣਖ ਤੇ ਰੜਕਾ। ਹੁਣ ਮੈਂ ਤੁਹਾਨੂੰ ਪਹਿਲਾਂ ਵੀ ਇੱਕ ਵੀਡੀਓ ਦੇ ਵਿੱਚ ਦੱਸ ਕੇ ਹਟਿਆਂਗਾ ਕਿ ਮੈਂ ਸਿਮਰਨਜੀਤ ਸਿੰਘ ਮਾਨ ਦੀ ਕਿਹਾ ਕਿਹਾ ਕਿ ਅੰਮ੍ਰਿਤਪਾਲ ਜੈ ਸ੍ਰੀ ਰਾਮ ਦੇ ਨਾਅਰੇ ਲਾਵੇਗਾ।
ਤੇ ਮੈਂ ਦੂਸਰੀ ਵੀਡੀਓ ਪਾ ਦਿੱਤੀ ਸੋਸ਼ਲ ਮੀਡੀਆ ਤੇ ਕੱਢ ਕੇ ਕਿ ਭਾਈ ਆਹ ਦੇਖੋ, ਤੁਹਾਡੇ ਦੋਹਤਾ ਗੋਬਿੰਦ ਸੰਧੂ ਦੇ ਮੌਕੇ ਤੇ ਤੂੰ ਵੀ ਉੱਥੇ, ਸਿਮਰਨਜੀਤ ਸਿੰਘ ਮਾਨ ਵੀ ਉੱਥੇ ਮੌਜੂਦ ਸੀ। ਉਸ ਵੇਲੇ ਜਿਹੜੇ ਜੈ ਸ੍ਰੀ ਰਾਮ ਦੇ ਨਾਅਰੇ ਲੱਗ ਰਹੇ ਸੀ ਤਾਂ ਉਹਨਾਂ ਦਾ ਹੱਥ ਫੜ ਕੇ ਫਿਰ ਕਹਿ ਦਿੰਦਾ ਕਿ ਭਾਈ ਇਹ ਨਾਅਰੇ ਨਹੀਂ ਲਾਉਣੇ ਸੀ। ਮੈਂ ਇਹ ਗੱਲ ਕਹੀ ਕਿ ਤੀਹ ਤੀਹ ਸਾਲ ਹੋ ਗਏ ਸਾਨੂੰ ਵੋਟਾਂ ਪਾਉਂਦਿਆਂ ਨੂੰ, ਤੇ ਅੱਜ ਅਸੀਂ ਸਾਡਾ ਕਿ ਠੀਕ ਆ ਕਿ ਸਾਨੂੰ ਜੋ ਕੁਛ ਝੱਲਣਾ ਪਿਆ, ਪਰ ਨਿਕਲਿਆ ਉਹਦੇ ਕੱਖ ਕੱਖ ਨਹੀਂ ਉਹਦੇ ਵਿੱਚੋਂ, ਪਰ ਅਸੀਂ ਗੱਲ ਕਰਾਂਗੇ ਸੱਚੇ ਬੰਦੇ ਦੀ। ਜੇ ਅਸੀਂ ਇਹ ਗੱਲਾਂ ਕਹਿ ਦਈਏ ਤਾਂ ਉਹਨਾਂ ਦੇ ਕੁਝ ਖੱਚਾਂ ਨੇ, ਤਾਂ ਉਹ ਡਰਾਵੇ ਦਿੰਦੀ ਆ, ਧਮਕੀਆਂ ਦਿੰਦੀਆਂ, ਅਸੀਂ ਜੀ ਖਾਲਿਸਤਾਨ ਲਈ ਜੇਲ੍ਹਾਂ ਕੱਟੀਆਂ ਜੀ, ਅਸੀਂ ਫਲਾਨਾ ਕੀਤਾ, ਅਸੀਂ ਧਮਕਾ ਕੀਤਾ। ਮੈਂ ਪਹਿਲਾਂ ਵੀ ਕਿਹਾ, ਕੱਲ੍ਹ ਦੀ ਭੂਤਨੀ ਸਿਵਿਆਂ 'ਚ ਅੱਧ ਵਾਲੀ ਗੱਲ ਨਾ ਕਰੋ ਤੇ ਐਵੇਂ ਫਾਲਤੂ ਪਾਣੀ ਵਿੱਚ ਡਾਂਗਾ ਮਾਰਨ ਦਾ ਕੋਈ ਫਾਇਦਾ ਨਹੀਂ। ਤੁਸੀਂ ਸਿੱਧੂ ਮੂਸੇਵਾਲੇ ਦੇ ਮਗਰ ਮੋਟਰਸਾਈਕਲ ਲੈ ਕੇ ਮਗਰ ਉਹਦੇ ਜਦੋਂ ਵੋਟਾਂ ਦੇ ਵਿੱਚ ਸੀ, ਹਰ ਇੱਕ ਨੂੰ ਅਧਿਕਾਰ ਆ, ਉਹਦੇ ਮਗਰ ਪੈਂਦੇ ਰਹੇ ਆ, ਪਰ ਤੁਹਾਡਾ ਇੱਕ ਆਗੂ ਸਿੱਧੂ ਮੂਸੇਵਾਲੇ ਦੇ ਘਰੇ ਜਾਂਦਾ, ਸਿਮਰਨਜੀਤ ਸਿੰਘ ਮਾਨ ਦੇ ਨਾਲ ਗੱਲ ਕਰਾਉਂਦਾ, ਤੇ ਤੁਸੀਂ ਉਦੋਂ ਸਿੱਧੂ ਮੂਸੇਵਾਲੇ ਦੇ ਜਿਹੜਾ ਫਿਰ ਮਗਰ ਮਗਰ ਭੱਜੇ ਫਿਰਦੇ ਸੀ। ਪਹਿਲਾਂ ਉੱਤੇ ਪਰਚਾ ਦਰਜ ਕਰਾਉਂਦੇ ਸੀ ਤੇ ਫਿਰ ਉਹਨੂੰ ਮਿੰਨਤਾਂ ਕਰਦੇ ਸੀ ਕਿ ਸਾਨੂੰ ਵੋਟਾਂ ਪਾ ਦੇ ਸਿੱਧੂ ਮੂਸੇਵਾਲਾ, ਪਰ ਆਖਰ ਹੋਣੀ ਕੁਝ ਹੋਰ ਸੀ। ਕਹਿਣ ਦਾ ਭਾਵ ਕਿ ਤੁਹਾਡਾ ਕੋਈ ਸਟੈਂਡ ਹੀ ਨਹੀਂ। ਜਾਂ ਤਾਂ ਆਪਦੇ ਸਟੈਂਡ ਤੇ ਰਹੋ ਪੱਕੇ। ਦੇਖਦੇ ਹਾਂ ਕਿ ਤੁਹਾਨੂੰ ਤੁਸੀਂ ਕਿੰਨਾ ਕੁ ਲੋਕਾਂ ਨੂੰ ਖਾਲਿਸਤਾਨ ਲੈ ਕੇ ਦਿੰਦੇ ਹੋ। ਤੇ ਦੂਜੇ ਸਿੱਖਾਂ ਨੂੰ ਤਾਂ ਤੁਸੀਂ ਉਹੀ ਸਮਝਿਆ ਹੋਇਆ ਕਿ ਦੂਜੇ ਸਿੱਖ ਤਾਂ ਉਹੀ ਤੁਰੇ ਫਿਰਦੇ ਆ ਕਿ ਅਸੀਂ ਆ ਜੀ ਰਾਖੇ ਪੰਜਾਬ ਦੇ, ਸਾਥੋਂ ਬਿਨਾਂ ਪੰਜਾਬ ਬਚ ਨਹੀਂ ਸਕਦਾ, ਸਾਥੋਂ ਬਿਨਾਂ ਨੌਜਵਾਨ ਬਚ ਨਹੀਂ ਸਕਦਾ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬੜਾ ਕੁਝ ਆ ਬੋਲਣ ਨੂੰ, ਬੜਾ ਕੁਝ ਹੋਰ ਕੁਝ ਸੁਣਾਉਣ ਨੂੰ, ਬੜਾ ਵੀਡੀਓ ਬਹੁਤ ਕੁਝ ਪਿਆ ਗਾ ਕਿ ਪਰ ਫਿਲਹਾਲ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਵੇਖਣਾ ਚਾਹੁੰਦੇ ਆ। ਅੰਮ੍ਰਿਤਪਾਲ ਦੀ ਆਵਾਜ਼ ਆ ਜਿਹੜੀ ਉਹ ਲੋਕ ਸਭਾ ਦੇ ਵਿੱਚ ਗੂੰਜੇ, ਤਾਂ ਕਿ ਹਰ ਇੱਕ ਵਰਗ ਨੂੰ ਪਤਾ ਲੱਗ ਸਕੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਸਰਕਾਰਾਂ ਦੇਖਦੇ ਆ ਕਿਆ ਨਿਆਂ ਕਰਦੀਆਂ ਨੇ। ਜੇ ਇੱਕ ਬਾਰਾਮੂਲਾ ਤੋਂ ਜਿੱਤਿਆ ਹੋਇਆ ਮੁਸਲਮਾਨ ਅਸੀਂ ਇੰਜੀਨੀਅਰ ਜਿਹਦੇ ਉੱਤੇ ਯੁਆਪਾ ਕਾਨੂੰਨ ਆ, ਉਹਨਾਂ ਨੂੰ ਦੋ ਦਿਨਾਂ ਦੀ ਪੈਰੋਲ ਮਿਲ ਸਕਦੀ ਆ, ਤੇ ਅੰਮ੍ਰਿਤਪਾਲ ਸਿੰਘ ਨੂੰ ਕਿਉਂ ਨਹੀਂ? ਜਾਂ ਫਿਰ ਇਹ ਕਹਿ ਦਈਏ ਕਿ ਸਿੱਖਾਂ ਦੇ ਨਾਲ ਇਸ ਸਟੇਟ ਦਾ ਸਿੱਧਾ ਸਿੱਧਾ ਬੈਰ ਆ, ਤੇ ਉਹ ਕਿਤੇ ਨਹੀਂ ਚਾਹੁੰਦੀਆਂ ਕਿ ਸਿੱਖ ਕੌਮ ਪਦਵੀਆਂ 'ਤੇ ਬੈਠੇ, ਸਿੱਖ ਕੌਮ ਐਮ ਪੀ ਬਣੇ, ਸਿੱਖ ਕੌਮ ਐਮ ਐਲ ਏ ਬਣੇ, ਮੁੱਖ ਮੰਤਰੀ ਬਣੇ। ਇਹ ਲੋਕਾਂ ਇਹ ਇਹਨਾਂ ਨੂੰ ਚੁੱਭਦੀਆਂ ਨੇ ਗੱਲਾਂ। ਪਤਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਇੱਕ ਆਵਾਜ਼ ਉਸ ਦੁਨੀਆ ਵਿੱਚ ਜਾ ਗੂੰਜੇਗੀ।
ਉਸ ਦੁਨੀਆ ਦੇ ਬੜੇ ਬੜੇ ਤਖਤ ਹਿਲਾ ਸਕਦੀ ਆ। ਇਹਨਾਂ ਨੂੰ ਡਰ ਇਸ ਗੱਲ ਦਾ ਸਤਾ ਰਿਹਾ ਸਰਕਾਰਾਂ ਨੂੰ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਚੋਣਾਂ ਜਿੱਤਣੀਆਂ ਕਿਵੇਂ ਆ। ਇਹ ਤਾਂ ਆਉਣ ਵਾਲਾ ਦੱਸੂਗਾ ਵਕਤ, ਕੌਣ ਜਿੱਤਦਾ ਤੇ ਕੌਣ ਹਾਰਦਾਗਾ। ਫਿਲਹਾਲ ਮੈਨੂੰ ਦਿਓ ਇਜਾਜ਼ਤ ਤੇ ਇਸ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ, ਆਪਣੇ ਕਮੈਂਟ ਵੀ ਜ਼ਰੂਰ ਜ਼ਰੂਰ ਲਿਖਿਓ। ਤੁਸੀਂ ਵੇਖਦੇ ਰਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।